ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਹੁਣੇ-ਹੁਣੇ ਸਾਡੇ ਨਾਲ ਇੱਕ ਖਬਰ ਸਾਡੇ ਤੱਕ ਪਹੁੰਚੀ ਹੈ, ਜੋ ਕਿ ਸਾਡੇ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ, ਜਿਹਦੇ ਚ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੀ ਅਦਾਲਤ ਦੇ ਵਿੱਚ ਅੱਜ ਸਿੱਧੂ ਮੂਸੇਵਾਲਾ ਨੂੰ ਲੈ ਕੇ ਇੱਕ ਕੇਸ ਜਿਹੜਾ ਚੱਲਦਾ ਪਿਆ ਸੀ, ਉਹਦੇ ਵਿੱਚ ਅਦਾਲਤ ਦੇ ਵਿੱਚ ਉਸ ਕੋਰਟ ਦੇ ਵਿੱਚ ਜਿਹੜਾ ਆ ਉੱਥੇ ਸਿੱਧੂ ਮੂਸੇਵਾਲਾ ਦੀ ਥਾਰ, ਜੋ ਕਿ ਥਾਰ ਜੋ ਲਾਸਟ ਰਾਈਡ ਸੀ ਸਿੱਧੂ ਮੂਸੇਵਾਲਾ ਦੀ, ਜਿਹਦੇ 'ਚ ਸਿੱਧੂ ਮੂਸੇਵਾਲਾ ਜਾ ਰਿਹਾ ਸੀ ਤੇ ਉਹਦੇ ਉੱਤੇ ਜਿਹੜਾ ਆ ਗੋਲੀ ਚਲਾ ਦਿੱਤੀ ਜਾਂਦੀ ਹੈ, ਗੋਲੀ ਨਹੀਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਬਹੁਤ ਸਾਰੀਆਂ ਗੋਲੀਆਂ ਦੇ ਨਾਲ ਜਿਹੜਾ ਆ ਸਿੱਧੂ ਮੂਸੇਵਾਲਾ ਦੇ ਉੱਤੇ ਹਮਲਾ ਕਰਕੇ ਉਹਨੂੰ ਜਿਹੜਾ ਆ ਕਤਲ ਕਰ ਦਿੱਤਾ ਜਾਂਦਾ ਆ। ਉਸੇ ਕਤਲ ਦੀ ਕਹਾਣੀ ਨੂੰ ਦਰਸਾਉਂਦੀ ਹੋਈ ਉਹ ਥਾਰ ਅਦਾਲਤ ਦੇ ਵਿੱਚ ਜਿਹੜੀ ਇਹ ਪੇਸ਼ ਕਰਨ ਦੇ ਲਈ ਕਿਹਾ ਜਾ ਰਿਹਾ ਆ। ਤੇ ਅੱਜ ਜਿਹੜਾ ਆ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਦਾਲਤ ਦੇ ਵਿੱਚ ਜਿਹੜਾ ਆ ਮੰਗੀ ਗਈ ਉਹ ਥਾਰ, ਜਿੱਥੇ ਕਿ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਵੀ ਜਿਹੜਾ ਆ ਪੇਸ਼ੀ ਦੌਰਾਨ ਉੱਥੇ ਪੇਸ਼ ਕਰਨ ਦੇ ਲਈ ਕਿਹਾ ਗਿਆ, ਉੱਥੇ ਹੀ ਸਿੱਧੂ ਮੂਸੇਵਾਲਾ ਦੀ ਥਾਰ ਜਿਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਉਹਨੂੰ ਵੀ ਜਿਹੜਾ ਆ ਪੇਸ਼ ਕਰਨ ਦੇ ਲਈ ਜਿਹੜਾ ਆ ਮਾਨਯੋਗ ਅਦਾਲਤ ਨੇ ਕਿਹਾ ਆ। ਮਾਨਸਾ ਦੇ ਵਿੱਚ ਜਿਹੜਾ ਆ ਇਹ ਕੇਸ ਮਾਨਸਾ ਦੀ ਅਦਾਲਤ ਦੇ ਵਿੱਚ ਜਿਹੜਾ ਆ ਕੀਤਾ ਗਿਆ ਸੀ, ਜਿੱਥੇ ਕਿ ਤੁਸੀਂ ਤੁਹਾਨੂੰ ਦੱਸ ਦਈਏ ਕਿ ਮਾਨਸਾ ਦੀ ਅਦਾਲਤ ਦੇ ਵਿੱਚ ਅੱਜ ਸਿੱਧੂ ਮੂਸੇਵਾਲਾ ਦੀ ਉਹ ਥਾਰ, ਉਹਨਾਂ ਦੇ ਕਾਤਲਾਂ ਨੂੰ ਤੇ ਨਾਲ ਦੇ ਨਾਲ ਕਾਤਲਾਂ ਵੱਲੋਂ ਜਿਹੜੀਆਂ ਗੱਡੀਆਂ ਵਰਤੀਆਂ ਗਈਆਂ ਉਹਨਾਂ ਨੂੰ ਪੇਸ਼ ਕਰਨ ਦੇ ਲਈ ਜਿਹੜਾ ਆ ਕੋਰਟ ਨੇ ਕਿਹਾ ਸੀ। ਤੇ ਅੱਜ ਜਿਹੜਾ ਆ ਸਿੱਧੂ ਮੂਸੇਵਾਲਾ ਦੀ ਉਸ ਥਾਰ ਨੂੰ ਜਿਹੜਾ ਆ ਪੇਸ਼ ਕੀਤਾ ਜਾ ਰਿਹਾ ਆ ਅਦਾਲਤ ਦੇ ਵਿੱਚ। ਸਿੱਧੂ ਮੂਸੇਵਾਲਾ ਦੀ ਥਾਰ ਜਿਹਦੇ ਉੱਤੇ ਬਹੁਤ ਸਾਰੀਆਂ ਅਣਗਿਣਤ ਗੋਲੀਆਂ ਜਿਹੜੀਆਂ ਨੇ ਚੱਲੀਆਂ ਸੀ ਤੇ ਸਿੱਧੂ ਮੂਸੇਵਾਲਾ ਨੂੰ ਜਿਹੜਾ ਆ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਚੜ੍ਹਦੀ ਜਵਾਨੀ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਹਾਈਟ ਦੇ ਉੱਤੇ ਪਹੁੰਚਿਆ ਸੀ ਸਿੱਧੂ ਮੂਸੇਵਾਲਾ। ਆਪਣੇ ਗੀਤਾਂ ਦੇ ਨਾਲ ਉਸਨੇ ਲੋਕਾਂ ਦਾ ਮਨ ਮੋਹਿਆ, ਲੋਕਾਂ ਨੂੰ ਆਪਣੇ ਨਾਲ ਜੋੜਿਆ। ਬਹੁਤ ਸਾਰੀ ਜਨਤਾ ਜਿਹੜੀ ਉਹਨੂੰ ਪਿਆਰ ਕਰਨ ਲੱਗ ਗਈ, ਬਹੁਤ ਸਾਰੇ ਦਰਸ਼ਕ ਜਿਹੜੇ ਉਹਨੂੰ ਪਿਆਰ ਕਰਦੇ ਸੀ। ਤੇ ਉੱਥੇ ਹੀ ਜਿਹੜਾ ਆ ਸਿੱਧੂ ਮੂਸੇਵਾਲਾ ਦਾ ਸਭ ਤੋਂ ਵੱਡਾ ਡਰਾਬੈਕ ਜਿਹੜਾ ਆ ਉਹ ਇਹ ਆਇਆ ਕਿ ਇੱਕ ਦਿਨ ਸਿੱਧੂ ਮੂਸੇਵਾਲਾ ਜਦੋਂ ਆਪਣੀ ਥਾਰ ਲੈ ਕੇ ਆਪਣੇ ਘਰੋਂ ਆਪਣੀ ਮਾਸੀ ਦੇ ਘਰ ਵਾਲੇ ਪਾਸੇ ਨੂੰ ਚੱਲਦਾ ਆ ਤੇ ਉਹਦੇ ਉੱਤੇ ਜਿਹੜਾ ਆ ਹਮਲਾ ਕਰ ਦਿੱਤਾ ਜਾਂਦਾ ਆ। ਥਾਰ ਦੇ ਵਿੱਚ ਜਿਹੜਾ ਆ ਜਾ ਰਹੇ ਸੀ ਤੇ ਉਹਦੇ ਉੱਤੇ ਜਦੋਂ ਹਮਲਾ ਕਰ ਦਿੱਤਾ ਜਾਂਦਾ ਤੇ ਅਣਗਿਣਤ ਗੋਲੀਆਂ ਦੇ ਨਾਲ ਜਿਹੜਾ ਆ ਉਹਨੂੰ ਭੁੰਨ ਦਿੱਤਾ ਜਾਂਦਾ ਆ, ਉਹਦੀ ਜਿਹੜੀ ਮੌਤ ਹੋ ਜਾਂਦੀ ਹੈ, ਉਹਦਾ ਕਤਲ ਕਰ ਦਿੱਤਾ ਜਾਂਦਾ ਆ। ਇਹ ਸਾਰੇ ਦਾ ਸਾਰਾ ਜਿਹੜਾ ਆ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਉੱਤੇ ਜਿਹੜਾ ਆ ਆ ਜਾਂਦਾ ਆ। ਉਹਨਾਂ ਨੇ ਇਸ ਦੀ ਮੌਤ ਦਾ ਜਿਹੜਾ ਆ ਉਹ ਮੰਨ ਵੀ ਲਿਆ ਸੀ। ਤੇ ਤੁਹਾਨੂੰ ਦੱਸ ਦਈਏ ਕਿ ਉਹਦੇ ਜਿਹੜੇ ਕਾਤਲ ਸੀ ਉਹਨਾਂ ਨੂੰ ਵੀ ਪੇਸ਼ ਕਰਨ ਦੇ ਲਈ ਅਦਾਲਤ ਨੇ ਕਿਹਾ, ਨਾਲ ਦੀ ਨਾਲ ਜਿਹੜੀ ਥਾਰ ਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਕਿਹਾ ਗਿਆ ਸੀ, ਜਿਹੜੀ ਕਿ ਕੀਤੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਹਦੇ 'ਚ ਇਹੀ ਕਿਹਾ ਜਾ ਰਿਹਾ ਕਿ ਮਾਨਸਾ ਦੀ ਅਦਾਲਤ ਦੇ ਵਿੱਚ ਜਿਹੜਾ ਆ ਉਹ ਸਿੱਧੂ ਮੂਸੇਵਾਲਾ ਦੀ ਥਾਰ, ਕਾਤਲ ਤੇ ਕਾਤਲਾਂ ਵੱਲੋਂ ਵਰਤੀ ਗਏ ਜਿਹੜੇ ਗੱਡੀਆਂ ਸੀ, ਉਹਨਾਂ ਨੂੰ ਪੇਸ਼ ਕਰਨ ਦੇ ਲਈ ਮਾਨਯੋਗ ਅਦਾਲਤ ਨੇ ਕਿਹਾ ਆ। ਇਹ ਖਬਰ ਸਾਡੇ ਤੱਕ ਹੁਣ ਤੱਕ ਪਹੁੰਚੀ ਤੇ ਸੋਚਿਆ ਕਿ ਤੁਹਾਡੇ ਨਾਲ ਸਾਂਝੀ ਕਰ ਦਈਏ। ਤੁਹਾਨੂੰ ਸਾਡੀਆਂ ਇਹ ਸਾਰੀਆਂ ਖਬਰਾਂ ਕਿਵੇਂ ਦੀਆਂ ਲੱਗਦੀਆਂ ਨੇ, ਇਹਦੇ ਉੱਤੇ ਜ਼ਰੂਰ ਸਾਡੇ ਨਾਲ ਰਾਬਤਾ ਕਰਿਆ ਕਰੋ, ਕਮੈਂਟ ਕਰਕੇ ਸਾਨੂੰ ਦੱਸਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ, ਮਿਲਦੇ ਕਿਸੇ ਅਗਲੀ ਖਬਰ ਦੇ ਨਾਲ।